ਮੀਣੇ ਹੁੰਦੇ ਨੇ ਜਿਹੜੇ ਮੈਦਾਨ ਚ ਆ ਕੇ ਗੱਲ ਨਹੀਂ ਕਰਦੇ, ਭਿੜਦੇ ਨਹੀਂ, ਸੱਚ ਨਰ ਨਹੀਂ ਹੁੰਦੇ। ਜਿਹੜਾ ਨਰ ਹੈ ਉਹ ਜਾਂ ਚੈਲੰਜ ਦਿੰਦਾ ਮੈਦਾਨ ਚ ਆ ਜਾਂਦਾ। ਜਦ ਦਸਮ ਪਾਤਸ਼ਾਹ ਕਿਲੇ ਦੇ ਗੜ੍ਹੀ 'ਚ ਲੜ ਰਹੇ ਨੇ ਥੱਲੇ, ਜਦ ਉਹਨੇ ਮਲੇਰਕੋਟਲੀਏ ਚੈਲੰਜ ਕੀਤਾ ਵੀ ਜੇ ਸੂਰਮਾ ਤਾਂ ਉੱਪਰ ਆ ਸਾਹਮਣੇ, ਦਸਮ ਪਾਤਸ਼ਾਹ ਉੱਪਰ ਚੜ੍ਹ ਗਏ ਗੜ੍ਹੀ ਦੇ ਸਾਹਮਣੇ ਖੜੇ ਹੋ ਗਏ, ਆ ਜਾ ਬਈ। ਉਹ ਆਇਆ ਘੋੜੇ ਤੇ ਚੜ੍ਹਿਆ ਹੋਇਆ, ਉਹਨੇ ਵੀ ਚਲਾਇਆ ਆਪਣਾ ਤੀਰ ਜਾਂ ਜੋ ਵੀ ਗੋਲੀ ਉਹਦੇ ਕੋਲ ਜੋ ਵੀ ਹਥਿਆਰ ਸੀ, ਇਹਨਾਂ ਦੇ ਇਹਨਾਂ ਨੇ ਆਪਣਾ ਬਚਾ ਲਿਆ, ਨਹੀਂ ਲੱਗਿਆ, ਇਹਨਾਂ ਨੇ ਤੀਰ ਮਾਰਿਆ, ਉਹ ਮਰ ਗਿਆ ਪਹਿਲੇ ਚ। ਆ ਤਾਂ ਗਏ ਨਾ, ਨਰ ਸੀ ਤਾਂ ਆ ਗਏ, ਮੀਣਾ ਨਹੀਂ ਆ ਸਕਦਾ ਅੱਗੇ। ਨਰ ਸਾਹਮਣੇ ਆਉਂਦਾ ਜਦ ਵੱਜਦੀ ਹੈ,
ਮੀਣਾ ਲੜ ਨਹੀਂ ਸਕਦਾ।
ਮੀਣਾ ਨਹੀਂ ਆਉਂਦਾ ਹੈ ਸਾਹਮਣੇ,
ਨਹੀਂ ਲੜ ਸਕਦਾ।
ਨਰ ਆਊਗਾ ਸਾਹਮਣੇ।